ਮੁਰਦਾਬਾਦ! ਅਮਨ ਅਰੋੜਾ ਹੋਏ ਹੋਏ। ਪਰ ਅਸੀਂ ਮੰਗ ਕਰਾਂਗੇ ਕਿ ਉਸੇ ਕੁੜੀ ਨੂੰ, ਸਾਡੀ ਨੂੰ 50,000 ਰੁਪਏ ਦੀ ਨੌਕਰੀ ਦਿਓ। ਅਸੀਂ ਪੈਲਸ 'ਚ ਵਿਆਹ ਕਰ ਲਾਂਗੇ, ਅਸੀਂ ਧਰਮਸ਼ਾਲਾ 'ਚ ਟੈਂਟ ਨਹੀਂ ਲਾਵਾਂਗੇ। ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਸੱਦੇ ਤੇ ਅੱਜ ਤੁਸੀਂ ਆ ਜਿਹੜਾ ਅਮਨ ਅਰੋੜਾ, ਇਹਦੀ ਕੋਠੀ ਦੇ ਮੂਹਰੇ ਪਿੱਟ ਸਿਆਪਾ ਕਰਨ ਆਈਓ ਬੀਬੀਓ ਭੈਣੋ, ਮੈਂ ਬੇਨਤੀ ਕਰੂੰਗਾ ਕਿ ਦੋ ਕੁ ਨਾਅਰੇ ਜੋਸ਼ ਨਾਲ ਲਾਓ ਆਪਾਂ। ਮੈਂ ਫਿਰ ਵੈਸੇ ਮੇਰੇ ਕੋਲ ਟਾਈਮ ਥੋੜ੍ਹਾ ਹੀ ਆ, 5 ਕੁ ਮਿੰਟ ਨੇ। ਪੰਜਾਬ ਮੁਰਦਾਬਾਦ! ਅਮਨ ਅਰੋੜਾ ਹੋਏ ਹੋਏ! ਅਮਨ ਅਰੋੜਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਤਿ ਸ੍ਰੀ ਅਕਾਲ।
ਮੈਂ ਇੱਕ ਗੱਲ ਦੀ ਸੋਥੋਂ ਮਾਫੀ ਚਾਹੁੰਦਾ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ, ਕਿਉਂਕਿ ਆਹ ਜਿਹੜੇ ਤੁਸੀਂ ਧੁੱਪ ਦੇ ਵਿੱਚ ਖੜੇ ਹੋ, ਇੱਥੇ ਜਿਹੜੀ ਮਤਲਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪੁਲਿਸ ਹੈ, ਇੱਥੇ ਟੈਂਟ ਸਾਨੂੰ ਲਾਉਣ ਨਹੀਂ ਦਿੱਤਾ, ਉਦੋਂ ਇਕੱਠ ਘੱਟ ਸੀ। ਹੁਣ ਸੋਨੂੰ ਜਿਹੜੀ ਬੇਨਤੀ ਆ, ਅਮਨ ਅਰੋੜਾ ਕਿਸੇ ਖੁੱਡ 'ਚ ਨਹੀਂ ਵੜਿਆ ਹੋਇਆ, ਉਹ ਚੰਡੀਗੜ੍ਹ ਮਹਿਲ ਦੇ ਵਿੱਚ ਏਸੀ ਲਾ ਕੇ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਦੂਰੋਂ ਦੂਰੋਂ ਚੱਲ ਕੇ ਇੱਥੇ ਗਰਮੀ ਦੇ ਵਿੱਚ ਬੈਠੇ ਆ। ਬੀਬੀਓ ਭੈਣੋ, ਅੱਜ ਇਹਨਾਂ ਕੋਲੇ ਸਮਾਂ ਨਹੀਂ। ਆ ਥੋੜੇ ਜਿਹੇ ਸਮੇਂ ਨੂੰ ਵੋਟਾਂ ਆਉਣੀਆਂ ਵਿਧਾਨ ਸਭਾ ਆਪਣੀਆਂ ਇਸ ਦੀਆਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ। ਸੋਨੂੰ ਬੇਨਤੀ ਆ, ਬੰਦੇ ਤਾਂ ਸਾਡੇ ਕਈ ਵਾਰੀ ਡਰ ਜਾਂਦੇ। ਜੁੱਤੀਆਂ ਰੂੜੀਆਂ ਤੋਂ ਇਕੱਠੀਆਂ ਕਰਨੀਆਂ ਨੇ ਤੁਸੀਂ, ਫਿੱਟੇ ਛਿੱਤਰ। ਰੂੜੀਆਂ ਤੋਂ ਫਿੱਟੇ ਛਿੱਤਰ ਇਕੱਠੇ ਕਰਕੇ ਜਿੰਨੀਆਂ ਕੁ ਪਈਆਂ ਉਨੀਆਂ ਕੁ ਪਾਇਓ ਵੀ, ਬਾਕੀ ਹਾਰ ਬਣਾ ਕੇ ਰੱਖਿਓ, ਗਲਾਂ 'ਚ ਪਾ ਕੇ ਤੋਰਿਓ। ਜਦੋਂ ਅਸੀਂ ਤੇਰੇ ਬਾਰ 'ਚ, ਪੁੱਛਿਓ ਵੀ, ਵੀ ਜਦੋਂ ਅਸੀਂ ਤੇਰੇ ਬਾਰ 'ਚ ਆਏ ਸੀ, ਤੂੰ ਸਾਡੀ 5 ਮਿੰਟ ਵਾਸਤੇ ਗੱਲ ਸੁਣਨ ਵਾਸਤੇ ਨਹੀਂ ਪਹੁੰਚਿਆ, ਤੇ ਅੱਜ ਤੂੰ ਸਾਡੇ ਵਿਹੜਿਆਂ ਦੇ ਵਿੱਚ ਇੱਥੇ ਪਾਇਆ ਤਾਂ ਵੜਿਆ ਕਿਵੇਂ ਆ? ਇਸ ਕਰਕੇ ਬੇਨਤੀ ਕਰਨਾ ਤੁਹਾਨੂੰ ਜਿਹੜੀ ਖਾਸ ਕਰ, ਸਮਾਂ ਮੇਰੇ ਕੋਲ 5 ਕੁ ਮਿੰਟ ਦਾ ਹੀ ਆ, ਇੱਕੋ ਹੀ ਗੱਲ ਕਰੂੰਗਾ ਮੈਂ, ਬਾਹਲੀਆਂ ਗੱਲਾਂ ਨਹੀਂ ਕਰਦਾ। ਪੂਰੇ ਪੰਜਾਬ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਕਾਨੂੰਨ ਬਣਿਆ ਹੋਇਆ, 17.5 ਕਿੱਲਿਆਂ ਤੋਂ ਉੱਪਰ ਕੋਈ ਜ਼ਮੀਨ ਰੱਖ ਨਹੀਂ ਸਕਦਾ, ਗੈਰ ਕਾਨੂੰਨੀ ਆ। ਤੁਸੀਂ ਅਕਾਲੀਆਂ ਨੂੰ ਵੀ ਵੋਟਾਂ ਪਾਈਆਂ, ਕਾਂਗਰਸ ਨੂੰ ਪਾਈਆਂ, ਝਾੜੂ ਨੂੰ ਪਾਈਆਂ, ਪਰ ਕਿਸੇ ਨੇ ਉਹ ਕਾਨੂੰਨ ਲਾਗੂ ਕੀਤਾ?
ਜੇ ਕਰਾਓਗੇ ਤਾਂ ਜ਼ੋਰ ਨਾਲ, ਤਾਕਤ ਨਾਲ, ਝੰਡੇ ਦੀ ਤਾਕਤ ਨਾਲ ਤੁਸੀਂ ਆਪ ਕਰਾ ਸਕਦੇ ਹੋ। ਕਿਉਂ ਕਰਾ ਸਕਦੇ ਹੋ? ਮੰਗ ਕਰੋ ਜ਼ਮੀਨ ਦੀ। ਅਸੀਂ ਮੰਗਤੇ ਨਹੀਂ, ਮੈਂ ਹਰੇਕ ਸਟੇਜ ਤੇ ਬੋਲਦਾ ਕਿ ਆਟਾ ਲੈ ਲਓ, ਦਾਲ ਲੈ ਲਓ, ਚਾਹ ਪੱਤੀ ਦਾ ਪੈਕਟ ਦੇ ਦਿਆਂਗੇ, ਤੇਲ ਦੀ ਬੋਤਲ ਦੇ ਦਿਆਂਗੇ। ਜ਼ਮੀਨ ਮੰਗਾਂਗੇ। ਅਸੀਂ ਮੰਗਾਂਗੇ ਨਰੇਗਾ ਦੀ ਦਿਹਾੜੀ ਹੋ ਜਾ, ਜ਼ਮੀਨ ਮੰਗਾਂਗੇ। ਅਸੀਂ ਮੰਗਾਂਗੇ ਨਰੇਗਾ ਦੀ ਦਿਹਾੜੀ ਹੋ ਜਾ, 365 ਦਿਨ ਕੰਮ ਹੋਵੇ, ਸਾਡੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਮਿਲਣ। ਅਸੀਂ ਮੰਗਤੇ ਨਹੀਂ। ਸਾਡੇ ਕੁੜੀ ਨੂੰ ਇਹ ਕਹਿੰਦੇ ਨੇ ਵੀ ਸ਼ਗਨ ਸਕੀਮ ਦੇ ਦਾਂਗੇ। ਕੁੜੀ ਜੰਮੋ ਵੀ ਤੁਸੀਂ, ਪਾਲੋ ਵੀ ਤੁਸੀਂ, ਪੜ੍ਹਾਓ ਵੀ ਤੁਸੀਂ, ਵੱਡੀ ਵੀ ਤੁਸੀਂ ਕਰੋ। ਅਸੀਂ ਸ਼ਗਨ ਸਕੀਮ ਦੇਵਾਂਗੇ, 21,000 ਰੁਪਇਆ ਵਿਆਹ ਤੋਂ ਬਾਅਦ ਦੇਣਗੇ ਜਾਂ, ਪਰ ਅਸੀਂ ਮੰਗ ਕਰਾਂਗੇ ਕਿ ਉਸੇ ਕੁੜੀ ਨੂੰ ਸਾਡੀ ਨੂੰ 50,000 ਰੁਪਏ ਦੀ ਨੌਕਰੀ ਦਿਓ। ਅਸੀਂ ਪੈਲਸ 'ਚ ਵਿਆਹ ਕਰ ਲਾਂਗੇ, ਅਸੀਂ ਧਰਮਸ਼ਾਲਾ 'ਚ ਟੈਂਟ ਨਹੀਂ ਲਾਵਾਂਗੇ। ਸਾਡੀਆਂ ਮੰਗਾਂ ਵੱਡੀਆਂ ਹੋਣੀਆਂ ਚਾਹੀਦੀਆਂ ਨੇ। ਅਸੀਂ ਅਜੇ ਆਟਾ ਦਾਲ 'ਚ ਉਲਝੇ ਹੋਏ ਆ, ਇਹਨਾਂ ਸਰਕਾਰਾਂ ਦੇ ਮੰਗਤੇ ਬਣਾਏ ਹੋਏ ਆ। ਉਹ ਸਾਡੇ ਗੁਰੂ ਰਵਿਦਾਸ ਦੀਆਂ ਸਾਡੇ ਘਰੇ ਫੋਟੋਆਂ ਲੱਗੀਆਂ ਹੋਈਆਂ ਨੇ। ਸਾਡੇ ਗੁਰੂ ਨੇ ਮਤਲਬ ਕਿ ਜੁੱਤੀਆਂ ਗੰਢ ਕੇ ਜੀਵਨ ਗੁਜ਼ਾਰਾ ਕੀਤਾ, ਭੀਖ ਨਹੀਂ ਮੰਗੀ। ਸਾਡੇ ਗੁਰੂ ਨਾਨਕ ਨੇ 70 ਸਾਲ ਦੀ ਉਮਰ ਦੇ ਵਿੱਚ ਹਲ ਵਾਹਿਆ, ਭੀਖ ਨਹੀਂ ਮੰਗੀ, ਕਿਰਤ ਨੂੰ ਵੱਡਾ ਕਿਹਾ, ਕਿਰਤ ਕਰੋ, ਵੰਡ ਕੇ ਛਕੋ। ਔਰ ਸਾਡੇ ਭਗਤ ਨਾਮਦੇਵ ਨੇ ਮਤਲਬ ਕਿ ਤਾਣੀ ਖੱਡੀ ਸਿਲਾਈ ਕਰਕੇ ਮਸ਼ੀਨਾਂ ਮਤਲਬ ਕਿ ਕੱਪੜੇ ਸਿਉਂਤੇ ਆ। ਕਬੀਰ ਨੇ ਜੁਲਾਹਿਆਂ ਦੀ ਮਤਲਬ ਕਿ ਮੁੰਡਾ ਸੀ, ਉਹਨੇ ਮਤਲਬ ਕਿ ਤਾਣੀ ਖੱਡੀ ਬੁਣੀ ਹੈ। ਅਸੀਂ ਕਿਹੜੇ ਚੱਕਰ 'ਚ ਪੈ ਗਏ ਵੀ ਸਾਨੂੰ ਆਟਾ ਦਾਲ ਦੇ ਦਿਓ ਜੀ, ਅਸੀਂ ਇਸੇ 'ਚ ਹੀ ਖੁਸ਼ ਹਾਂ। ਸਾਡੇ ਪੜ੍ਹੇ ਲਿਖੇ ਹਰੇਕ ਦੇ ਘਰੇ ਮੁੰਡੇ ਬੈਠੇ ਨੇ, ਕੁੜੀਆਂ ਬੈਠੀਆਂ ਨੇ, ਐਮਏ ਕਰਕੇ, ਬੀਏ ਬੀਏ ਕਰਕੇ, ਡਿਗਰੀਆਂ ਕਰਕੇ। ਔਰ ਉਹਨਾਂ ਲਈ ਅਸੀਂ ਕੀ ਮੰਗ ਕਰਾਂਗੇ ਕਿ ਸਾਨੂੰ ਨੌਕਰੀਆਂ ਦਿਓ। ਔਰ ਸਰਕਾਰ ਕੀ ਕਰ ਰਹੀ ਹੈ? ਸਰਕਾਰ ਕਰ ਰਹੀ ਹੈ ਨਸ਼ਾ, ਚਿੱਟਾ, ਗਲੀ ਗਲੀ ਚਿੱਟਾ। ਔਰ ਇਹ ਚਿੱਟਾ ਕੋਈ ਤਾਹਾਂ ਤੋਂ ਨਹੀਂ ਡਿੱਗਦਾ, ਨਾ ਹੀ ਮਤਲਬ ਕਿ ਧਰਤੀ ਚੋਂ ਨਿਕਲਦਾ ਹੈ। ਆਹ ਜਿਹੜੇ ਦਰਬਾਰ 'ਚ ਆਪਾਂ ਪਿੱਟ ਸਿਆਪਾ ਕਰਨ ਵਾਸਤੇ ਆਏ ਆ, ਇਹਨਾਂ ਦੇ ਚੇਲੇ ਚਾਟੜੇ ਥੱਲੇ ਵੇਚਦੇ ਨੇ। ਆਹ ਜਿਹੜੀ ਪੁਲਿਸ ਮਤਲਬ ਕਿ ਸਾਨੂੰ ਟੈਂਟ ਨਹੀਂ ਲਾਉਣ ਦਿੰਦੀ, ਇਹ ਪੁਲਿਸ ਦੇ ਵੱਡੇ ਵੱਡੇ ਅਫਸਰ ਇਹਨਾਂ ਦੇ ਮਤਲਬ ਕਿ ਡੇਲੀ ਆਉਂਦੀ ਆ, ਮਹੀਨਾ ਆਉਂਦਾ, ਹਫ਼ਤਾ ਆਉਂਦਾ। ਇਹਨਾਂ ਦਾ ਸਾਨੂੰ ਗਲ ਮਤਲਬ ਕਿ ਫੜਨਾ ਪਊ। ਗਲ ਚਾਹੇ ਅੱਜ ਫੜ ਲਈਏ, ਚਾਹੇ ਕੱਲ੍ਹ ਫੜ ਲਈਏ। ਮੇਰਾ ਸਮਾਂ ਪੂਰਾ ਹੋ ਗਿਆ। ਇੰਨਾ ਕਹਿਣਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਪੂਰੇ ਪੰਜਾਬ ਦੇ ਵਿੱਚੋਂ ਕੋਨੇ ਕੋਨੇ ਤੋਂ ਚੱਲ ਕੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਜੀ।